ਆਰਮੀਏ ਵਾਲਿਆਂ ਨੇ ਫੋਨ ਕੀਤਾ ਸੀ 3:30 ਵਜੇ ਮੇਜਰ ਸਾਹਿਬ ਦਾ ਫੋਨ ਆਇਆ ਜੀ ਇਹ ਟੋਟਾ ਪਿੰਡ ਹੈ ਜਿੱਥੇ ਫਸੇ ਨੇ ਉੱਥੋਂ ਉਹਨਾਂ ਨੂੰ ਕੱਢ ਕੇ ਲਿਆਂਦਾ ਸਾਢੇ 1:30 ਵਜੇ ਆ ਕੇ ਮੈਂ ਕੱਲਾ ਹੀ ਗਿਆ ਆਪਣੀ ਗੱਡੀ ਤੇ ਉਹਨਾਂ ਨੂੰ ਲੈ ਕੇ ਆਇਆ ਉਹ ਮੇਰੇ ਕੋਲ ਰਾਤ ਰੁਕਿਆ ਇੱਕ ਅਫਸਰ ਦੋ ਜਵਾਨ ਤੇ ਉਹਨਾਂ ਤੋਂ ਹੀ ਸਵੇਰੇ ਕਾਲ ਕੀਤੀ ਇਹਦੇ 270 ਇੰਜੀਨੀਅਰ ਅੰਬਰਸਰ ਤੋਂ ਆਈ ਹੈ ਜੀ ਮੇਰੇ ਕੋਲ ਇੱਥੇ ਫੇਰ ਇੱਥੋਂ ਇਹਨਾਂ ਦਾ ਮੇਜਰ ਸਾਹਿਬ ਤੇ ਜਵਾਨ ਕੁਛ ਮੇਰੇ ਨਾਲ ਗਏ ਆ ਟਰੈਕਟਰ ਤੇ ਸਿੰਗਲ ਟਰੈਕਟਰ ਲੈ ਕੇ ਗਏ ਆ ਅਸੀਂ ਇੱਕ ਮੇਰੇ ਦੋਸਤ ਦਾ ਇੱਕ ਮੇਰਾ ਹੀ ਅਸੀਂ ਪਹਿਲਾਂ ਪਾਣੀ ਚੈੱਕ ਕਰਕੇ ਆਇਆ ਸੱਦੇ ਪਿੰਡ ਤੱਕ ਪਾਣੀ ਚੈੱਕ ਕੀਤਾ ਜੀ ਉਧਰ ਤੋਂ ਅੱਗੇ ਟਰੈਕਟਰ ਨਹੀਂ ਗਏ ਫਿਰ ਉਹਦੇ ਅਸੀਂ ਵਾਪਸ ਆ ਜਾਈਏ ਤਾਂ ਇਹ ਕਿਸਤੀਆਂ ਪਾ ਕੇ ਖੜਨੀਆਂ ਫਿਰ ਉਹਦੇ ਵਿੱਚ ਮੈਂ ਆਪਣੀ ਟਰੈਕਟਰ ਟਰਾਲੀ ਖੜਾਇਆ ਕਿਸਤੀ ਲੈ ਕੇ ਗਏ ਜੀ ਮੇਰੇ ਕੋਲ 50 ਤੋਂ 60 ਦੇ ਕਰੀਬ ਜਵਾਨ ਰਹਿੰਦੇ ਸੀ 3 ਜੈਕ ਲਾਈ ਦੇ ਵੀ ਰਹਿ ਰਹੇ ਸੀ 270 ਇੰਜੀਨੀਅਰ ਦੇ ਵੀ ਰਹਿ ਰਹੇ ਸੀ AMC ਦੇ ਜਵਾਨ ਵੀ 8 ਰਹਿ ਰਹੇ ਸੀ ਮੇਰੇ ਕੋਲ ਤੇ ਜਿਨ੍ਹਾਂ ਵਿੱਚੋਂ ਦੋ ਇੱਕ ਅਫਸਰ ਰਿਹਾ ਪਹਿਲਾਂ ਫਿਰ ਤਿੰਨ ਸੂਬੇਦਾਰ ਹੀ ਮੇਰੇ ਕੋਲ ਵੀ ਨਾਲ ਹੀ ਇੱਥੇ ਰਹਿ ਰਹੇ ਤੇ ਉਹਨਾਂ ਦੇ ਯੋਗਦਾਨ ਤੇ ਆਪਣੇ ਪਿੰਡ ਦੇ ਯੋਗਦਾਨ ਨਾਲ ਫਿਰ ਆਪਾਂ ਇੱਥੇ ਦੋ ਦੋ ਟਰਾਲੀਆਂ ਵੀ ਰਾਸ਼ਨ ਲੈ ਕੇ ਗਏ ਆ ਫਿਰ ਬਹੁਤ ਜਿਆਦਾ ਹੋ ਗਿਆ ਪੇ ਸਾਨੂੰ ਬਾਹਰੋਂ ਵੀ ਟਰਾਲੀਆਂ ਦਾ ਬੜਾ ਯੋਗਦਾਨ ਮੈਂ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਆਈ ਪਿੰਡ ਆਲੇ ਚੱਕ ਆਈ ਮੇਰੇ ਵੱਲੋਂ ਆਰਮੀਏ ਵਾਲਿਆਂ ਨੇ ਫੋਨ ਕੀਤਾ ਸੀ ਕੋਈ 3:30 ਵਜੇ ਮੇਜਰ ਸਾਹਿਬ ਦਾ ਫੋਨ ਆਇਆ ਜੀ ਇਹ ਟੋਟਾ ਪਿੰਡ ਹੈ ਜਿੱਥੇ ਫਸੇ ਨੇ ਉੱਥੋਂ ਉਹਨਾਂ ਨੂੰ ਕੱਢ ਕੇ ਲਿਆਂਦਾ ਸਾਡੇ ਕਿ ਤਿੰਨ ਵਜੇ ਆ ਕੇ ਮੈਂ ਕੱਲਾ ਹੀ ਗਿਆ ਆਪਣੀ ਗੱਡੀ ਤੇ ਉਹਨਾਂ ਨੂੰ ਲੈ ਕੇ ਆਏ ਉਹ ਮੇਰੇ ਕੋਲ ਰਾਤ ਰੁਕਿਆ ਇੱਕ ਅਫਸਰ ਦੋ ਜਵਾਨ ਤੇ ਉਹਨਾਂ ਤੋਂ ਸਵੇਰੇ ਕਾਲ ਕੀਤੀ ਇਹਦੇ 270 ਇੰਜੀਨੀਅਰ ਅੰਬਰਸਰ ਤੋਂ ਆਈ ਹੈ ਜੀ ਮੇਰੇ ਕੋਲ ਇੱਥੇ ਫਿਰ ਇੱਥੋਂ ਇਹਨਾਂ ਦਾ ਮੇਜਰ ਸਾਹਿਬ ਤੇ ਜਵਾਨ ਕੁਝ ਮੇਰੇ ਨਾਲ ਗਏ ਆ ਟਰੈਕਟਰ ਤੇ ਸਿੰਗਲ ਟਰੈਕਟਰ ਲੈ ਕੇ ਗਏ ਆ ਅਹੀਂ ਇੱਕ ਮੇਰੇ ਦੋਸਤ ਦਾ ਇੱਕ ਮੇਰਾ ਹੀ ਅਹੀਂ ਪਹਿਲਾਂ ਪਾਣੀ ਚੈੱਕ ਕਰਕੇ ਆਇਆ ਸ ਸੱਦੇ ਪਿੰਡ ਤੱਕ ਪਾਣੀ ਚੱਕ ਕੀਤਾ ਜੀ ਉਹਦੇ ਤੋਂ ਅੱਗੇ ਟਰੈਕਟਰ ਨਹੀਂ ਗਏ ਫਿਰ ਉਹਦੇ ਅਸੀਂ ਵਾਪਸ ਆ ਜਾਂਦੇ ਅਸੀਂ ਕਿਸਤੀਆਂ ਪਾ ਕੇ ਖੜਾਣੀਆਂ ਫਿਰ ਉਹਦੇ ਵਿੱਚ ਮੈਂ ਆਪਣੀ ਟਰੈਕਟਰ ਟਰਾਲੀ ਖੜਾਇਆ ਕਿਸਤੀ ਲੈ ਕੇ ਗਏ ਆ ਜੀ ਨਾਲ ਜਵਾਨ ਗਏ ਆ ਫਿਰ ਉਹਨੂੰ ਇੱਕ ਗੱਲੜੀ ਤੱਕ ਲੈ ਗਏ ਗੱਲੜੀਆਂ ਫਿਰ ਅੱਗੇ ਅਸੀਂ ਕਿਸਤੀ ਪਾਈ ਆ ਕਿਸਤੀ ਪਾ ਕੇ ਤੇ ਫਿਰ ਉਹਨਾਂ ਨੂੰ ਤਾਰ ਕੇ ਮੈਂ ਆ ਗਏ ਜੀ ਆ ਕੇ ਫਿਰ ਇਤਰਾਹੀ ਚੱਲਦਾ ਰਿਹਾ ਫਿਰ ਰਾਸ਼ਨ ਪਾਣੀ ਵੀ ਉਹਨਾਂ ਦਾ ਗੱਲੜੀ ਕੁਝ ਫਸੇ ਗੱਲੜੀ ਵੀ ਸੀ ਰਾਤ ਦੇ ਉਹਨਾਂ ਦਾ ਰਾਸ਼ਨ ਪਾਣੀ ਫਿਰ ਇੱਥੋਂ ਪਹਚਾਇਆ ਪਿੰਡ ਦੇ ਸੰਯੋਗ ਦੇ ਨਾਲ ਪਿੰਡ ਵਾਲਿਆਂ ਨੇ ਫਿਰ ਰਾਸ਼ਨ ਬਣਾਉਣਾ ਸ਼ੁਰੂ ਕਰਤਾ ਘਰਾਂ ਦੇ ਵਿੱਚ ਵੀ ਰਾਸ਼ਨ ਬਣਿਆ ਤੋਂ ਇੱਥੇ ਸਾਡੇ ਘਰ ਪਚਾਉਂਦੇ ਸੀ ਫਿਰ ਇੱਥੋਂ ਅੱਗੇ ਜਾਂਦਾ ਇਹ ਰਾਸ਼ਨ ਮੇਰੇ ਕੋਲ 50 ਤੋਂ 60 ਦੇ ਕਰੀਬ ਜਵਾਨ ਰਹਿੰਦੇ ਸੀ 3 ਜੈਕ ਲਾਈ ਦੇ ਵੀ ਰਹਿ ਰਹੇ ਸੀ 270 ਇੰਜੀਨੀਅਰ ਦੇ ਵੀ ਰਹਿ ਰਹੇ ਸੀ ਏ ਐਮ ਸੀ ਦੇ ਜਵਾਨ ਵੀ 8 ਰਹਿ ਰਹੇ ਸੀ ਮੇਰੇ ਕੋਲ ਤੇ ਜਿਨ੍ਹਾਂ ਵਿੱਚੋਂ ਦੋ ਇੱਕ ਅਫਸਰ ਰਿਹਾ ਪਹਿਲਾਂ ਫਿਰ ਤਿੰਨ ਸੂਬੇਦਾਰ ਹੀ ਸੀ ਮੇਰੇ ਕੋਲ ਵੀ ਨਾਲ ਹੀ ਇੱਧਰ ਰਹਿ ਰਹੇ ਤੇ ਉਹਨਾਂ ਦੇ ਯੋਗਦਾਨ ਤੇ ਆਪਣੇ ਪਿੰਡ ਦੇ ਯੋਗਦਾਨ ਨਾਲ ਫਿਰ ਆਪਾਂ ਇੱਥੋਂ ਦੋ ਦੋ ਟਰਾਲੀਆਂ ਵੀ ਰਾਸ਼ਨ ਲੈ ਕੇ ਗਏ ਆਂ ਫਿਰ ਬਹੁਤ ਜ਼ਿਆਦਾ ਹੋ ਗਿਆ ਫਿਰਾਨੂੰ ਬਾਹਰੋਂ ਵੀ ਟਰਾਲੀਆਂ ਦਾ ਬੜਾ ਯੋਗਦਾਨ ਮਿਲਿਆ ਫਿਰ ਅਹੀਂ ਉਹ ਵੀ ਪੇਜਦੇ ਰਹੇ ਆ ਜੀ ਨਾਲ ਜਦ ਰੈਸਕਿਊ ਕੀਤੇ ਗਏ ਕਿਹੜੇ ਕਿਹੜੇ ਰੈਸਕਿਊ ਕੀਤੇ ਗਏ ਸੀ ਔਰ ਕਿੰਨੇ ਕੁ ਬੰਦੇ ਕੱਢੇ ਗਏ ਸੀ ਸਾਡੇ ਤੋਂ ਦਬੂੜੀ ਸਕੂਲ ਚੋਂ ਲੈ ਕੇ ਆਏ ਕੋਈ 350 ਬੱਚਾ ਸੀ ਜੀ ਉਹਨਾਂ ਨੂੰ ਕੱਢ ਕੇ ਲਿਆਏ ਆਪਾਂ ਤੇ ਉਹ ਫਿਰ ਲੱਗੇ ਇੱਥੇ ਪਿੰਡ ਹੀਗਾ ਜੋੜੇ ਲੱਗੇ ਉੱਥੇ ਛੱਡ ਕੇ ਆਇ ਗੁਰਦੁਆਰਾ ਸਾਹਿਬ ਲੱਗੇ ਤੇ ਉਹਦੇ ਤੋਂ ਬਾਅਦ ਫਿਰ ਅਹੀਂ ਇੱਕ ਮੈਰਜ ਵਾਲੇ ਲੜਕੇ ਨੂੰ ਕਢਾ ਕੱਢ ਕੇ ਲੈ ਆਏ ਦਰੰਗ ਲਿਓ ਉਹ ਬੇਟੇ ਦੀ ਮੈਰਜ ਹੀ ਉਹਨੂੰ ਕਢ ਕੇ ਲੈ ਕੇ ਆਏ ਜੀ ਦੋ ਰਾਤ ਦੇ ਟਾਈਮ ਜਦੋਂ ਦੁਬਾਰਾ ਪਾਣੀ ਵਧਿਆ ਉਦੋਂ ਰੁੜੇ ਆ ਉਹ 7 ਵਜੇ ਰੁੜੇ ਸੀ ਤੇ ਜਾ ਕੇ ਕੋਈ 9 9:30 ਵਜੇ ਤੱਕ ਅਸੀਂ ਕਢ ਕੇ ਲੈ ਕੇ ਆ ਗਏ ਹੂਨ ਸੈਨਾ ਵੱਲੋਂ ਸਨਮਾਨ ਕੀਤਾ ਗਿਆ ਕਿਹੜਾ ਸਨਮਾਨ ਹੈ ਕਿਹੜੇ ਪ੍ਰੋਗਰਾਮ ਚ ਕੀਤਾ ਵੀਰੇ 14 ਜਨਵਰੀ ਨੂੰ ਕੀਤਾ ਇੱਕ ਮੈਡਲ ਦਿੱਤਾ ਤੇ ਇੱਕ ਮੂਵਮੈਂਟ ਉਹ ਦਿੱਤੀ ਹੈ ਜੀ ਕਿੱਥੇ ਦਿੱਤਾ ਇਹ ਅੰਮ੍ਰਿਤਸਰ ਦਿੱਤਾ ਜੀ ਕਿਹੜਾ ਪ੍ਰੋਗਰਾਮ ਹੈ ਕੋਣ ਕੋਣ ਹੀ ਹੈ ਆਰਮੀ ਚੀਫ ਅਗਸਟ ਆਏ ਹੀ ਉਥੇ ਹੋਰ ਵੀ ਅਫਸਰ ਬਹੁਤ ਹੀ ਆਰਮੀ ਕਮਾਂਡ ਰਹੀ ਕਿੱਦਾਂ ਦਾ ਲੱਗ ਰਿਹਾ ਹੁਣ ਪਿੰਡ ਵਾਸੀਆਂ ਨੇ ਵੀ ਸਨਮਾਨ ਦਿੱਤਾ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਵਧੀਆ ਲੱਗ ਰਿਹਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਹੈ ਇਹੋ ਹੀ ਹੈ ਜੀ ਚੰਗਾ ਕੰਮ ਕਰੀਏ ਆਪਾਂ ਰਲ ਮਿਲ ਕੇ ਕਰੀਏ ਤੇ ਬਹੁਤ ਵਧੀਆ ਇੱਜ਼ਤ ਬਣਦੀ ਹੈ ਆਪਣੀ ਤੇ ਇਹ ਪਿੰਡ ਦੇ ਯੋਗਦਾਨਾ ਬਣੇ